ਮੁੱਖ ਮੰਤਰੀ ਭਗਵੰਤ ਮਾਨ ਨੇ ਹਾਰ ਸਵੀਕਾਰ ਕਰ ਲਈ ਆ ਜੇ ਉਹ ਕਹਿੰਦਾ ਇੱਕ ਪਾਸੇ ਕਿ 13 ਜ਼ੀਰੋ ਜਿੱਤਰਿਆ ਮੈਂ ਪੰਜਾਬ ਦੇ ਵਿੱਚ ਤੇ ਫਿਰ 골ਡੀ ਦੀ ਕੀ ਲੋੜ ਪੈ ਗਈ ਜਿਹੜਾ 골ਡੀ ਧੂਰੀ ਤੋਂ ਹਾਰਿਆ ਹੋਇਆ ਸੀਗਾ ਜਿਹੜਾ 골ਡੀ ਸਿਰਫ 75000 ਵੋਟ ਪਈ ਪਾਰਲੀਮੈਂਟ ਵਿੱਚ ਜਿਮਨੀ ਚੋਣ ਚ ਇਹਦਾ ਮਤਲਬ ਭਗਵੰਤ ਮਾਨ ਇੰਨਾ ਕਮਜ਼ੋਰ ਹੋ ਗਿਆ ਅੰਦਰੋਂ ਇੰਨਾ ਡਰ ਚੁੱਕਾ ਵਾ ਇੰਨਾ ਕਾਇਰ ਬਣ ਗਿਆ ਵਾ ਕਿ ਇਮੀਡੀਏਟ ਰਾਈਵਲ ਜਿਹੜਾ ਧੂਰੀ ਤੋਂ ਉਹਨਾਂ ਇਲੈਕਸ਼ਨ ਲੜਿਆ ਵਾ ਉਹਨੂੰ ਉਹਦੀ ਲੋੜ ਪੈ ਗਈ ਐ ਐਮਐਲਏ ਬਣਾਉਣਾ ਟਾਰਚਰ ਆ ਉਸਨੂੰ ਹੁਣ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ ਉਹਦੀ ਆਪਣੀ ਨਲੈਕੀ ਆ ਉਹਨੂੰ ਭਈ ਵੋਟ ਹੀ 75000 ਰੁਪਈਆ ਹੈ ਪਾਰਟੀ ਸਿਰਫ ਇਸ ਕਰਕੇ 골ਡਨ ਨੂੰ ਟਿਕਟ ਦੇ ਦੇ ਕਿ ਉਹਨੂੰ ਇਹ ਸੀਟ ਹਾਰਜਵੇ ਇਸ ਕਰਕੇ ਉਹਦੀ ਗੱਲ ਸਾਰੀ ਬੇਬੁਨਿਆਦ ਹੈ ਅਸਲ ਅੰਦਰੋਂ ਉਹਦਾ ਡਰ ਹਾਂਜੀ ਹਾਂ ਕੋਈ ਗਿਆ ਹੀ ਨਹੀਂ ਉਹਦੇ ਨਾਲ ਇੱਕ ਇੱਕ ਦੋ ਸਰਪੰਚਾਂ ਨੂੰ ਇੱਕ ਅੱਦੇ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੈ ਜਿਹੜਾ ਪੀਏ ਟਾਈਪ ਹੈ ਇੱਕ ਬੰਦਾ ਬਲਾਕ ਪ੍ਰਧਾਨ ਆਪਣਾ ਹੀ ਪੀਏ ਬਣਾਇਆ ਸੀਗਾ ਉਹਨਾਂ ਨੂੰ ਛੱਡ ਕੇ ਕੋਈ ਮੇਜਰ ਆਦਮੀ ਨਹੀਂ ਗਿਆ ਅਸੀਂ ਡੇਢ ਪੇ ਸੌਰੀ ਧੂਰੀ ਜਾਵਾਂਗੇ ਔਰ ਧੂਰੀ ਦਾ ਸਾਰਾ ਕਾਂਗਰਸ ਦਾ ਕੈਡਰ ਇੱਕ ਮੋਟਿਆ ਪੂਰਾ ਐ ਕਰਕੇ ਸਸ਼ਿਆ ਕਾਸ ਕਾਈਨਿਊਜ਼ ਪੰਜਾਬ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ ਦਲਵੀਰ ਗੋਲਡੀ ਦੇ ਵੱਲੋਂ ਲੰਬੇ ਚਿਰ ਤੋਂ ਚੱਲ ਰਹੀ ਨਾਰਾਜ਼ਗੀ ਤੋਂ ਬਾਅਦ ਅੱਜ ਕਾਂਗਰਸ ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਮੈਂ ਚੋਣ ਮੈਦਾਨ ਦੇ ਵਿੱਚ ਟੱਕਰੂੰਗਾ ਜਿਸ ਤੋਂ ਬਾਅਦ ਕਾਂਗਰਸ ਦੇ ਸੰਗਰੂਰ ਤੋਂ ਉਮੀਦਵਾਰ ਸੁਖਪਾਲ ਸਿੰਘ ਖੈਰਾਵੜਾ ਨੇ ਦਲਵੀਰ ਗੋਲਡੀ ਦੇ ਇਸ ਆਂ ਦਾ ਜਵਾਬ ਵੀ ਦਿੱਤਾ ਹੈ ਦਲਵੀਰ ਗੋਲਡੀ ਰਾਦੇ ਉੱਤੇ ਪਰਦੇ ਹੋਏ ਸੁਖਪਾਲ ਸਿੰਘ ਖੈਰਾਵੜਾ ਦਾ ਕਹਿਣਾ ਹੈ ਕਿ ਅਸੀਂ 7 ਸਾਲਾਂ ਦੇ ਵਿੱਚ ਦਲਵੀਰ ਗੋਲਡੀ ਨੂੰ ਵੱਡੇ ਅਹੁਦੇ ਦਿੱਤੇ ਸੰਸਦ ਸੰਸਦ ਦਾ ਵੀ ਮੌਕਾ ਦਿੱਤਾ ਤੇ ਨਾਲੇ ਵਿਧਾਇਕ ਵੀ ਬਣਾਇਆ ਤੇ ਉਤੋਂ ਬਾਅਦ ਜ਼ਿਲ੍ਹੇ ਦਾ ਪ੍ਰਧਾਨ ਤੇ ਯੂਥ ਕਾਂਗਰਸ ਆ ਵੀ ਪ੍ਰਧਾਨ ਬਣਾਇਆ ਫਿਰ ਵੀ ਦਲਵੀਰ ਗੋਲਡੀ ਆਮ ਆਦਮੀ ਪਾਰਟੀ ਚ ਸ਼ਾਮਿਲ ਹੋ ਗਏ ਇਸ ਦੇ ਨਾਲ ਹੀ ਉਹ ਨੇ ਖੁਲਾਸਾ ਕਰਦੇ ਹੋਏ ਕਿ ਦਲਵੀਰ ਗੋਲਡੀ ਦੇ ਉੱਤੇ ਤਿੰਨ ਮਾਮਲਿਆਂ ਦੇ ਵਿੱਚ ਬਿਜਲੈਂਸ ਜਾਂਚ ਕਰ ਰਹੀ ਸੀ ਜਿਸ ਕਾਰਨ ਦਲਵੀਰ ਗੋਲਡੀ ਦਬਾਬ ਹੇਠ ਕਾਮ ਆਮ ਆਦਮੀ ਪਾਰਟੀ ਚ ਸ਼ਾਮਿਲ ਹੋਏ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਰ ਸਵੀਕਾਰ ਕਰ ਲਈ ਆ ਜੇ ਉਹ ਕਹਿੰਦਾ ਇੱਕ ਪਾਸੇ ਕਿ 13 0 ਜਿੱਤ ਰਿਆ ਮੈਂ ਪੰਜਾਬ ਦੇ ਵਿੱਚ ਤੇ ਫਿਰ ਗੋਲਡੀ ਦੀ ਕੀ ਲੋੜ ਪੈਗੀ ਜਿਹੜਾ ਗੋਲਡੀ ਧੂਰੀ ਤੋਂ ਹਾਰਿਆ ਹੋਇਆ ਸੀਗਾ ਜਿਹੜਾ ਗੋਲਡੀ ਸਿਰਫ 75000 ਵੋਟ ਪਈ ਪਾਰਲੀਮੈਂਟ ਵਿੱਚ ਜਿਮਨੀ ਚੋਣ ਚ ਇਹਦਾ ਮਤਲਬ ਭਗਵੰਤ ਮਾਨ ਇੰਨਾ ਕਮਜ਼ੋਰ ਹੋ ਗਿਆ ਅੰਦਰੋਂ ਇੰਨਾ ਡਰ ਚੁੱਕਾ ਵਾ ਇੰਨਾ ਕਾਇਰ ਬਣ ਗਿਆ ਵਾ ਕਿ ਇਮੀਡੀਏਟ ਰਾਈਵਲ ਜਿਹੜਾ ਧੂਰੀ ਤੋਂ ਉਹਦੇ ਨਾਲ ਇਲੈਕਸ਼ਨ ਲੜਿਆ ਵਾ ਉਹਨੂੰ ਉਹਦੀ ਲੋੜ ਪੈ ਗਈ ਐ ਇੱਥੋਂ ਤੁਹਾਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਹਾਲਾਤ ਨੇ ਉਹ ਬੜੇ ਨਾਜ਼ੁਕ ਤੇ ਕਮਜ਼ੋਰ ਹੋ ਗਏ ਦੂਸਰਾ ਭਗਵੰਤਾ ਅੱਜ ਕਹਿ ਰਿਹਾ ਸੀਗਾ ਕਿ ਖੈਰਾਜੀ ਬੀਜੇਪੀ ਚ ਜਾਵੇਗਾ ਉਹਨੂੰ ਕਿਹਾ ਕਿ ਮੈਂ ਤੇਰੇ ਵਰਗਾ ਕਮਜ਼ੋਰ ਤੇ ਡਰਪੋਕ ਬੰਦਾ ਨਹੀਂਗਾ ਤੂੰ ਤਾਂ ਅਮਿਤ ਸ਼ਾਹ ਦੇ ਥੱਲੇ ਲੱਗਿਆ ਹੋਇਆ ਤੂੰ ਤਾਂ ਸਾਡੇ ਨਿਆਣਿਆਂ ਨੂੰ ਚੁੱਕ ਕੇ ਐਨਐਸਏ ਲਾ ਕੇ ਜੇਲ੍ਹਾਂ ਵਿੱਚ ਬੰਦ ਕੀਤਾ ਉਹਦੇ ਕਹਿਣ ਤੇ ਤੂੰ ਕਿਸਾਨਾਂ ਨੂੰ ਕੁੱਟਿਆ ਸ਼ੰਭੂ ਦੇ ਬਾਰਡਰ ਦੇ ਉੱਤੇ ਸ਼ੁਭ ਕਰਨ ਦੀ ਮੌਤ ਦਾ ਤੂੰ ਜ਼ਿੰਮੇਵਾਰ ਆ ਤੂੰ ਭਾਜਪੀ ਦੇ ਕਹਨ ਤੇ ਜੁਆਇੰਟ ਆਪਰੇਸ਼ਨ ਕੀਤੇ ਨੇ ਪੰਜਾਬ ਦੇ ਵਿੱਚ ਮੈਂ ਖੜਾ ਇੱਥੇ ਈਡੀ ਨੇ ਮੈਨੂੰ ਗ੍ਰਿਫਤਾਰ ਕਰਕੇ ਭਾਜਪੀ ਦੇ ਕਹਨ ਤੇ ਝੂਠੇ ਮੁਕਦਮੇ ਚ ਜੇਲ੍ਹ ਪੇਜਾ ਜਿਹੜਾ ਮੁਕਦਮਾ ਭਗਵੰਤ ਤੂੰ ਬਣਾਇਆ ਮੁੜ ਕੇ ਤੂੰ ਤੇ ਈਡੀ ਨੇ ਰਲ ਕੇ ਇਤਤ ਦਾ ਜਿਹੜਾ ਮਾੜੀ ਮੋਟੀ ਕੋ ਹਵਾ ਦਾ ਬੁੱਲਾ ਆ ਤੇ ਟੁੱਟ ਕੇ ਥੱਲੇ ਡਿੱਗਿਆ ਮੈਂ ਉਸ ਵਾਹਿਗੁਰੂ ਦਾ ਦਿੱਤਾ ਹੋਇਆ ਦਮ ਔਰ ਉਹਨਾਂ ਦੇ ਦਿੱਤੀ ਹੋਈ ਸੇਧ ਉਹਨਾਂ ਉਹਨਾਂ ਦੀ ਦਿੱਤੀ ਸਿੱਖਿਆ ਦੇ ਮੁਤਾਬਕ ਪੰਜਾਬ ਦੀ ਸੇਵਾ ਕਰਨ ਨੂੰ ਮੈਂ ਤਤਪਰ ਆ ਤੇ ਹੁਣ ਮੈਂ ਤੈਨੂੰ ਕਹਿਣਾ ਚਾਹਣਾ ਭਗਵੰਤ ਤੂੰ ਕਹਿਣਾ ਕਿ ਮੈਂ ਬੀਜੇਪੀ ਜੁਆਇਨ ਕਰਨਾ ਜੇ ਮੈਂ ਬੀਜੇਪੀ ਜੁਆਇਨ ਨਾ ਕੀਤੀ ساری ਜ਼ਿੰਦਗੀ ਚਲੋ ਜ਼ਿੰਦਗੀ ਤੇ ਤਾਂ ਬਾਅਦ ਦੀ ਗੱਲ ਆ ਆ ਜਿਹੜੀ ਆ ਪਹਿਲੀ ਜੂਨ ਤੱਕ ਜੇ ਮੈਂ ਬੀਜੇਪੀ ਨਾ ਗਿਆ ਤੇ ਫੇ ਕੀ ਤੂੰ ਲੋਕਾਂ ਤੋਂ ਮਾਫੀ ਮੰਗੇਗਾ ਕਿ ਆਪਣੇ ਅਹੁਦੇ ਤੋਂ ਅਸਤੀਫਾ ਦੇਵੇਂਗਾ ਇੱਕ ਚੀਫ ਮਿਨਿਸਟਰ ਇਦਾਂ ਝੂਠ ਬੋਲੀ ਜਾਂਦਾ ਆਪਣੇ ਵਿਰੋਧੀਆਂ ਦੇ ਵਾਸਤੇ ਇਸ ਕਰਕੇ ਇਹ ਗੱਲ ਇਹ ਦੀ ਦੂਜਾ ਗੋਲਡੀ ਦਾ ਜਾਣਾ ਸੋਣ ਜਿੱਦਾਂ ਮੈਡਮ ਨੇ ਕਿਹਾ ਮਿਸਿਸ ਪੱਠਲ ਨੇ ਕਿ ਚੰਦ ਦਿਨ ਤਾਂ ਪਹਿਲੋਂ ਸਾਡੇ ਨੂੰ ਘਰ ਬਲਾ ਕੇ ਤੇ ਉਹਨੇ ਪਬਲਿਕਲੀ ਸਾਡੀ ਸਪੋਰਟ ਕੀਤੀ ਐ ਸਾਰੇ ਐਮਸੀਆਂ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਿਹਾ ਕਿ ਆਪਾਂ ਖੈਰਾ ਸਾਹਿਬ ਬਹੁਤ ਅੱਛੇ ਲੀਡਰ ਨੇ ਫਾਈਟਰ ਨੇ ਸ਼ਬਦ ਵਰਤਿਆ ਫਾਈਟਰ ਤੇ ਮੈਂ ਉਹਨਾਂ ਦੀ ਸਪੋਰਟ ਕਰਦਾ ਵਾਂ ਤੇ ਹੁਣ ਅਗਲੇ 3-4 ਦਿਨਾਂ ਚ ਕੀ ਹੋ ਗਿਆ ਸੀਗਾ ਮੇਰਾ ਮੰਨਣਾ ਵਾ ਕਿ 골ਡੀ ਨੂੰ ਉਹਨਾਂ ਨੇ ਸਿੰਗਲ ਪਾਇਆ ਵਾ ਉਹਦੇ ਗਲ ਚ ਰੱਸਾ ਪਾਇਆ ਵਾ ਜਿਹੜਾ ਵਿਜੀਲੈਂਸ ਦੀ ਜਾਂਚ ਕੀਤੀ ਨਾ ਜਿੱਦਾਂ ਬਾਕੀ ਚੱਬੇਵਾਲ ਨੂੰ ਲੈ ਗਏ ਨੇ तितਲੀ ਬਣਾ ਕੇ ਡਰਾ ਕੇ ਐਨ ਉਸੇ ਤਰਜ਼ ਦੇ ਉੱਤੇ ਨੇ ਉਹਨੂੰ 골ਡੀ ਨੂੰ ਸੰਗਲ ਪਾਇਆ ਉਹਦੇ ਗਲ 'ਚ ਕਿ ਕਾਕਾ ਤੇਰੀਆਂ ਤਿੰਨ ਵਿਜੀਲੈਂਸ ਇਨਕੁਆਰੀਆਂ ਚੱਲਦੀਆਂ ਨੇ ਇੱਕ ਚੱਲਦੀ ਆ ਜਿਹੜਾ ਜਿੰਮਾਂ ਦੇ ਵਿੱਚ ਤੂੰ ਘਟ ਘਟਾਲਾ ਕੀਤਾ ਦੂਸਰਾ ਜਿਹੜਾ ਤੂੰ ਆਪਣੀ ਫੈਕਟਰੀ ਲਾ ਕੇ ਇੰਟਰਲੌਕ ਟਾਈਲ ਵਿੱਚ ਸਾਰਿਆਂ ਨੂੰ ਧੱਕੇ ਦੇ ਨਾਲ ਵੱਧ ਰੇਟ ਦੇ ਉੱਤੇ ਤੀਜਾ ਤੇਰਾ ਸ਼ਰਾਬ ਦੇ ਠੇਕਿਆਂ ਦੀ ਤੇਰੀ ਕੰਪਲੇਂਟ ਹੈ ਤਿੰਨ ਵਿਜੀਲੈਂਸ ਇਨਕੁਆਰੀਆਂ ਦਾ ਰੱਸਾ ਪਾ ਕੇ ਉਹਨੂੰ ਧੱਕੇ ਨਾਲ ਲੈ ਕੇ ਵਰਨਾ ਜਿਹੜਾ ਬੰਦਾ ਦੋ ਤਿੰਨ ਦਿਨ ਪਹਿਲਾਂ ਸਾਡੀ ਸਪੋਰਟ ਕਰ ਰਿਹਾ ਉਹ ਕਿਉਂ ਜਾਊਗਾ ਐਡਾ ਤਾਂ ਬੇਗੈਰਤਾ ਕੋਈ ਨਹੀਂ ਹੁੰਦਾ ਜੀ ਸਿੰਘ ਗੋਲੀ ਨੇ ਇਹ ਵੀ ਕਿਹਾ ਜੀ ਵੀ ਮੈਂ ਪਾਰਟੀ ਛੱਡੀ ਨਹੀਂ ਐ ਮੈਨੂੰ ਕੱਢ ਐਮਐਲਬ ਨੂੰ ਨਾ ਟੌਰਚਰ ਆ ਉਸ ਨੂੰ ਹੁਣ پارਲੀਮੈਂਟ ਦੀ ਇਲੈਕਸ਼ਨ ਲੜਿਆ ਉਹਦੀ ਆਪਣੀ ਨਿਲਾਇਕੀ ਆ ਉਹਨੂੰ ਕੋਈ ਵੋਟ ਹੀ 75000 ਰੁਪਈਆ ਹੈ ਪਾਰਟੀ ਸਿਰਫ ਇਸ ਕਰਕੇ ਗੋਲਡੀ ਨੂੰ ਟਿਕਟ ਦੇ ਦੇ ਕਿ ਉਹਨੂੰ ਇਹ ਸੀਟ ਹਾਰ ਜਵੇ ਇਸ ਕਰਕੇ ਉਹਦੀ ਗੱਲ ਸਾਰੀ ਬੇਬੁਨਿਆਦ ਆ ਅਸਲ ਅੰਦਰੋਂ ਉਹਦਾ ਡਰ ਉਹਦਾ ਭੈ ਜਿਹੜਾ ਉਹ ਬੋਲਦਾ ਵਾ ਔਰ ਉਹ ਜਿਹੜਾ ਮੇਰੇ ਹਿਸਾਬ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੇਜਰ ਪੋਲਿਟਿਕਲ ਬਲੰਡਰ ਕੀਤਾ ਔਰ ਦਿਨ ਦੂਰ ਨੇਗਾ ਕੈਮਰੇ ਯਾਦ ਰੱਖੋ ਤੇ ਸਟੇਟਮੈਂਟ ਮੇਰੀ ਕੱਢ ਲੈਣਾ ਥੋੜੇ ਸਮੇਂ ਬਾਅਦ ਮਤਲਬ ਕਿ ਹੋ ਸਕਦਾ ਕੁਛ ਮਹੀਨੇ ਜਾਂ ਸਾਲ ਡੇਢ ਸਾਲ ਬਾਅਦ ਇਹੀ ਗੋਲਡੀ ਦੁਆਰਾ ਕਾਂਗਰਸ ਵਿੱਚ ਘਰ ਵਾਪਸੀ ਦੀ ਗੱਲ ਕਰੇਗਾ ਔਰ ਕਵੇਗਾ ਔਰ ਕਵੇਗਾ ਔਰ ਕਵੇਗਾ ਕਿ ਇਸ ਸ਼ੀਤੇ ਲੰਗਰਾਲ ਜਿੱਦਾ ਕਹਿੰਦਾ ਸੀਗਾ ਕਿ ਮੈਨੂੰ ਜਿਹੜਾ ਆਪਰੇਸ਼ਨ ਰੋਟਸ ਦਾ ਬਕਵਾਸ ਕਰਾਇਆ ਝਾੜੂ ਨੇ ਜਿੱਦਣ ਉਹ ਭਾਜੀਪੀ ਵਿੱਚ ਗਿਆ ਜਲੰਧਰ ਵਾਲਾ ਐਮ ਐਲ ਏ ਇੰਦਾ ਹਾਲ ਕੇ ਅੰਜਾਮ ਲਾਵੇਗਾ ਕਿ ਮੇਰੇ ਤੇ ਵਿਜੀਲੈਂਸ ਦਾ ਦਬਾਅ ਆ ਕੇ ਮੈਨੂੰ ਧੱਕੇ ਨਾਲ ਲੈ ਕੇ ਗਿਆ ਤੁਸੀਂ ਵਿਜੀਲੈਂਸ ਦੀ ਗੱਲ ਕੀਤੀ ਹੈ ਕਿ ਉਹਨੂੰ ਵਿਜੀਲੈਂਸ ਦਾ ਡਰ ਸੀਗਾ ਜੇਕਰ ਵਿਜੀਲੈਂਸ ਦਾ ਡਰ ਹੁੰਦਾ ਤਾਂ ਪਹਿਲਾਂ ਵੀ ਸ਼ਾਮਲ ਹੋ ਜਾਂਦਾ ਮੇਰੀ ਗੱਲ ਨਹੀਂ ਸਮਝੇ ਇਹ ਹਰ ਇੱਕ ਵਾਰ ਸਟ੍ਰੈਟਜੀ ਹ ਅੱਜ ਤੋਂ ਜੈਮੀ ਨੇ ਪਹਿਲਾਂ ਲੈ ਜਾਂਦੇ ਤੇ ਫਿਰ ਲੋਕ ਸਭਾ ਦੀ ਇਲੈਕਸ਼ਨ ਤੇ ਕੀ ਪ੍ਰਭਾਵ ਪੈਣਾ ਜੀ ਉਹ ਕਹਿੰਦਾ ਇਲੈਕਸ਼ਨ ਚੱਲ ਲੈਣ ਦਿਓ ਇਲੈਕਸ਼ਨ ਦੇ ਵਿੱਚ ਵੜ ਲੈਣ ਦਿਓ ਨਾਮਜ਼ਦਗੀਆਂ ਦੇ ਡੇੜੇ ਆ ਲੈਣ ਦਿਓ ਮਾਹੌਲ ਬਣ ਲੈਣ ਦਿਓ ਤਾਂ ਕਰਕੇ ਉਹ ਲੈ ਕੇ ਗਏ ਨੇ ਇਹ ਮੈਂ ਗੱਲ ਤੁਸੀਂ ਮੈਨੂੰ ਦੱਸੋ ਤੁਸੀਂ ਆਪ ਬੜੇ ਸੁਲਝੇ ਹੋਏ ਪੱਤਰਕਾਰ ਆ ਜਿਹੜਾ ਪਰਸੋ ਤੱਕ ਸਾਡੀ ਸਪੋਰਟ ਕਰਦਾ ਸੀ ਜਿਹੜਾ ਮੈਨੂੰ ਦੋ ਵਾਰੀ ਘਰ ਸੱਦ ਕੇ ਤੇ ਵਰਕਰਾਂ ਨੂੰ ਸੱਦ ਕੇ ਸੌਹਾ ਖਾ ਰਿਹਾ ਉਹਦੀ ਉਹਦੀ ਧਰਮ ਪਤਨੀ ਜਿਹੜੀ ਆ ਉਹ ਮੇਰੇ ਹੱਕ ਵਿੱਚ ਜਿੰਦਾਬਾਦ ਕਰ ਰਹੀ ਆ ਤਾਂ ਹੁਣ ਕੀ ਹੋ ਗਿਆ ਦੋ ਦਿਨ ਦੇ ਵਿੱਚ ਅਗਲੀ ਗੱਲ ਲਾਸਟ ਕੱਲ ਕਹਿਣ ਲੱਗਾ ਦੇਖੋ ਤੁਹਾਨੂੰ ਯਾਦ ਹੋਊਗਾ ਕਿ ਜਦੋਂ ਜਿਮਨੀ ਚੌਣ ਲੜਿਆ ਨਾ ਇੱਕ ਭਗਵੰਤ ਨੇ ਦਾ ਇੱਕ ਕੋਈ ਬੰਦਾ ਸੀ ਆਮ ਆਦਮੀ ਦਾ ਬੋਕਰ ਦਾ ਦਾ ਬੋਕਰ ਦਾ ਮਾੜੀ ਗੱਲ ਕੀਤੀ ਉਹਨੇ ਉਹਨੇ ਇਹਦੇ ਪਿੱਛੇ ਨਾ ਇੱਕ ਹਾਥੀ ਛਾੜ ਦਿੱਤਾ ਛੋਟਾ ਹਾਥੀ ਆਟੋ ਉਹਦੇ ਤੇ ਸਪੀਕਰ ਲਾ ਦਿੱਤਾ ਜਿੱਥੇ ਵਿਚਾਰੀ ਜਾਇਆ ਕਰੇ ਬੀਬੀ ਹਰ ਦਾ ਸਿਮਰਤ ਕੌਰ ਸਿਮਰਤ ਜਿੱਥੇ ਜਾਇਆ ਕਰੇ ਸਾਡੀ ਬੱਚੀ ਉਹਦੇ ਪਿੱਛੇ ਉਹ ਆਟੋ ਉਹ ਗਾਲਾਂ ਗਾਣੇ ਉੱਚੂ ਉੱਚੀ ਗਾਣੇ ਲਾ ਦਿੱਤੇ ਉਹਨੂੰ ਪੁੱਛਿਆ ਤੇ ਤੂੰ ਕੀ ਕਰਦਾ ਕਹਿੰਦਾ ਮੈਂ ਬੀਬੀ ਦੀ ਸਪੀਡ ਚੈੱਕ ਕਰ ਰਿਹਾ ਭਗਵੰਤ ਨੇ ਉਹਨੂੰ ਬੁਲਾ ਕੇ ਬਾਅਦ ਵਿੱਚ ਮੋਟਰਸਾਈਕਲ ਦਿੱਤਾ ਵਾ ਉਹ ਲਾਂਤਿਆ ਗੋਲਡੀ ਤੇਰੇ ਤੇ ਯਾਰੋ ਉਹ ਲਾਂਤਿਆ ਭਗਵੰਤ ਤੇਰੇ ਤੇ ਜਿਨ੍ਹਾਂ ਦੀ ਸਪੀਡ ਚੈੱਕ ਕਰਾਉਂਦਾ ਸੀ ਤੇ ਜਿਹੜੇ ਸਪੀਡ ਚੈੱਕ ਹੋਣਦੇ ਰਹੇ ਸੀ ਅੱਜ ਉਹ ਦੋਨੋਂ ਇੱਕ ਦੂਜੇ ਨੂੰ ਜੱਫੀਆਂ ਪਾਈ ਜਾਂਦੇ ਆ ਉਹਨਾਂ ਦਾ ਜਿਆਦਾ ਮੈਂ ਹੁਣ ਕੀ ਕਹਿ ਸਕਦਾ ਪਹਿਲਾਂ ਸਰ ਉਹਨੇ ਕਾਪਲੇ ਕੀਤੇ ਸੀ ਤਾਂ ਕਰਕੇ ਉਹ ਡਰਦੇ ਗਏ ਨੇ ਜੀ ਮੈਨੂੰ ਮੈਨੂੰ ਤਾਂ ਸਾਫ਼ ਨਜ਼ਰ ਆ ਰਿਹਾ ਆਦਰਵਾਇਜ਼ ਥੇਰ ਇਜ਼ ਨੋ ਅਦਰ ਰੀਜ਼ਨ ਵਾਈ ਐ ਪਰਸਨ ਜਿਹਨੂੰ ਐਮਐਲਏ ਬਣਾਇਆ ਜਿਹਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਜਿਹਨੂੰ ਲੋਕ ਸਭਾ ਤਿੰਨ ਚੀਜ਼ਾਂ ਕਿਸੇ ਬੰਦੇ ਨੂੰ ਮਿਲੀਆਂ ਨੇ ਛੇਤੀ ਦੇ ਕੇ ਪੰਜ-ਛਤ ਸਾਲ ਦੇ ਪੋਲਿਟਿਕਲ ਕੈਰੀਅਰ ਦੇ ਵਿੱਚ ਹੀ ਹੁਣੇ ਰਣਨੀਤੀ ਕੀ ਹੋਊਗੀ ਕਾਂਗਰਸ ਦੇ ਜਿਹੜੇ ਹੋਰ ਵਰਕਰ ਹੈ ਜਾਂ ਕੋਈ ਅਸੀਂ ਜਾ ਰਹੇ ਹਾਂ ਅਸੀਂ ਜਾ ਰਹੇ ਹਾਂ ਪਾਉਂਗੇ ਤੁਸੀਂ ਹਾਂਜੀ ਹਾਂ ਕੋਈ ਗਿਆ ਹੀ ਨਹੀਂ ਉਹਦੇ ਨਾਲ ਇੱਕ ਇੱਕ ਦੋ ਸਰਪੰਚਾਂ ਨੂੰ ਇੱਕ ਅੱਧੇ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੈ ਜਿਹੜਾ ਪੀਏ ਟਾਈਪ ਹੈ ਇੱਕ ਬੰਦਾ ਬਲਾਕ ਪ੍ਰਧਾਨ ਆਪਣਾ ਹੀ ਪੀਏ ਬਣਾਇਆ ਸੀਗਾ ਉਹਨਾਂ ਨੂੰ ਛੱਡ ਕੇ ਕੋਈ ਮੇਜਰ ਆਦਮੀ ਨਹੀਂ ਗਿਆ ਅਸੀਂ ਢੜਪੇ ਸੌਰੀ ਧੂਰੀ ਜਾਵਾਂਗੇ ਔਰ ਧੂਰੀ ਦਾ ਸਾਰਾ ਕਾਂਗਰਸ ਦਾ ਕੈਡਰ ਇੱਕ ਮੋਠਿਆ ਪੂਰਾ ਐਂ ਕਰਕੇ ਔਰ ਵੋਟ ਸੈਟ ਹੁਣ ਅੱਗੇ ਨਾ ਜਦਾ ਪੂ ਕਾਂਗਰਸ ਸਹਿਰਾ ਸਾਹਿਬ ਕਾਂ ਪੰਜਾਬ ਦਾ ਨਸ਼ੇ ਦੇ ਨਾਲ ਜੁੜਾ ਨਸ਼ਾ ਕੋਡ ਆ ਸਾਡਾ ਜਿਹੜਾ ਇਹਨਾਂ ਨੇ ਭ੍ਰਿਸ਼ਟਾਚਾਰ ਫੈਲਾਇਆ ਵਾ ਜਿਹੜਾ ਇਹਨਾਂ ਨੇ ਵੀਆਈਪੀ ਕਲਚਰ ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਜਿਹੜਾ ਇਹਨਾਂ ਨੇ ਆਪਣੇ ਗੁਜਰਾ ਵਿੱਚ 25 ਦਲਿਤ ਮਰਤੇ ਚਾਲੀ ਸ਼ਰਾਬ ਪੀ ਕੇ ਜਿਹੜਾ ਮਾਫੀਆ ਚੱਲ ਰਿਹਾ ਇਲੀਗਲ ਮੈਨ ਮੇਰਾ ਮੁਕਾਬਲਾ ਉਹਨਾਂ ਦੇ ਨਾਲ ਜਿਹੜਾ ਕਿਸਾਨਾਂ ਨੂੰ ਕੁੱਟਿਆ ਉਹਨਾਂ ਦੀ ਹਿਫਾਜ਼ਤ ਚ ਅਸੀਂ ਖੜਾਂਗੇ ਸਾਡਾ ਕਿਸਾਨਾਂ ਨੂੰ ਲੈ ਕੇ ਇਹਨਾਂ ਫਰਜੀ ਇਨਕਲਾਬੀਆਂ ਦਾ ਨਾ ਮੁਕਾਬਲਾ ਹੋਵੇ ਅੱਜ ਦਾ ਅਗਲਾ ਵੀਡੀਓ ਜਿਹਨਾਂ ਚਾਹੁੰਗਾ ਜੇ ਦਲਵੀਰ ਸਿੰਘ ਗੋਲਡੀ ਜਿਹੜੇ ਹੈਗੇ ਆਮ ਆਦਮੀ ਪਾਰਟੀ ਚ ਸਾਹਮਣੇ ਦੇਖੇ। ਦੇਖੋ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਇੱਕ ਸਧਾਰਨ ਸਟੂਡੈਂਟ ਸੀ ਹੋ ਆਉਂਦਾ ਹੋਇਆ ਉਹਨੂੰ ਹਰ ਬਾਰ ਇੱਕ ਵਾਰ ਨਹੀਂ ਦੋ ਵਾਰ ਨਹੀਂ ਕਈ ਵਾਰ ਤਿੰਨ ਚਾਰ ਵਾਰ ਉਹਨੂੰ ਮਾਣ ਸਤਿਕਾਰ ਕੀਤਾ। ਬਹੁਤ ਸਾਰੇ ਲੋਕ ਮੰਗਦੇ ਆ ਟਿਕਟ ਮੰਗਣਾ ਹੱਕ ਹੈ ਲੇਕਿਨ ਜੇ ਉਸ ਤੋਂ ਬਾਅਦ ਕਿਸੇ ਦਾ ਫੈਸਲਾ ਹਾਈ ਕਮਾਂਡ ਦੇ ਲੋਕ ਸਭਾ ਲੋਕ ਸਭਾ ਹਾਈ ਕਮਾਂਡ ਨੇ ਆਪਣੀ ਪਾਰਟੀ ਸਮਝ ਕੇ ਚੁਣਨੀ ਹੁੰਦੀ ਹੈ। ਉਹ ਜਿਹਨੂੰ ਚੁਣ ਲੈਂਦੇ ਨੇ ਉੱਥੇ ਜ਼ਿਆਦਾ ਉਹਨਾਂ ਦੀ ਚਲਦੀ ਹੁੰਦੀ ਹੈ ਉਸ ਤੋਂ ਬਾਅਦ ਇੱਕ ਟਿਕਟ ਪਿੱਛੇ ਰੋਸਣਾ ਜਾਂ ਮੈਨੂੰ ਨਹੀਂ ਪਤਾ ਕੀ ਕਾਰਨ ਹੈ ਲੇਕਿਨ ਉਹਨਾਂ ਨੇ ਜੇ ਬੋਲਦੇ ਨੇ ਕਿਹਾ ਸੀਗਾ ਮੈਂ ਜਿਵੇਂ ਸਪੀਚ ਵੀ ਕਿਹਾ ਹੈ ਕਿ ਮੈਂ ਕਾਂਗਰਸ ਪਾਰਟੀ ਚਾ ਉਹਨਾਂ ਦੀ ਪਤਨੀ ਨੇ ਵੀ ਸਾਡੀ ਬੀਬੀ ਹੈ ਬੱਚੀ ਹੈ ਨਾਰੇ ਲਾਏ ਖੈਰਾ ਜੀ ਦੇ ਲਾਏ ਪਾਰਟੀ ਦੇ ਲਾਏ ਇਹ ਵਿਸ਼ਵਾਸ ਤੋਂ ਆਇਆ ਲੋਕਾਂ ਨੂੰ ਔਰ ਸੈਕੰਡ ਟਾਈਮ ਵੀ ਜਿਵੇਂ ਦੱਸਿਆ ਖੈਰਾ ਜੀ ਨੇ ਆਪਣੇ ਕਿ ਦੂਜੀ ਵਾਰ ਵੀ ਕਿਹਾ ਮੈਂ ਮਦਦ ਕਰੂੰਗਾ ਕਿ ਜਿਹੜਾ ਬੰਦਾ ਕਹੇ ਕਿ ਪਬਲਿਕ ਦੇ ਵਿੱਚ ਫੇਰ ਉਸ ਤੋਂ ਬਾਅਦ ਬਦਲਦਾ ਹੈ ਤਾ ਲੋਕੋ ਦੇ ਤੇ ਇਤਵਾਰ ਨਹੀਂ ਕਰਦੇ ਸਾਨੂੰ ਨਹੀਂ ਪਤਾ ਕਿ ਹੁਣ ਟਿਕਟ ਮਿਲ ਗਈ ਦੂਜੇ ਪਾਸੇ ਜਾ ਕੇ ਜਿਹੜੀ ਪਾਰਟੀ ਚ ਗਏ ਨੇ ਉਹਨਾਂ ਤਾਂ ਇਹ ਕੰਮ ਕਰਨ ਵਾਲਿਆਂ ਨੂੰ ਕਦੇ ਟਿਕਟਾਂ ਨਹੀਂ ਦਿੱਤੀਆਂ ਇਸ ਕਰਕੇ ਮੰਦ ਭਾਗ ਹੈ ਮੈਂ ਇਸ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦੀ ਆਪਣੇ ਕੈਰੀਅਰ ਤੇ ਆਪ ਸਵਾਲ ਖੜਾ ਕੇ ਉਹਨਾਂ ਦੇ ਸਮੇਂ ਦੇ ਵਿੱਚ ਟਿਕਟ ਬਦਲੀ ਜਾਂਦੀ ਹੈ ਜਾਂ ਦਲਬੀਰ ਸਿੰਘ ਗੋਲਡੀ ਨੇ ਕੀਤੀ ਜਾਂਦੀ ਹੈ ਤਾਂ ਇੱਕ ਲੜਾਈ ਤਾਂ ਵੱਖਰੀ ਤਰੀਕੇ ਦੀ ਵਜੇ ਕੋ ਕਾਂਗਰਸ ਦੇ ਸਾਹਮਣੇ ਜੋ ਮਰਜ਼ੀ ਹੋ ਜਾਵੇ ਕਾਂਗਰਸ ਪਾਰਟੀ ਸਾਡੀ ਜਿਹੜੀ ਹੈਗੀ ਆ ਉਹ ਥੰਮ ਮੰਗ ਇੱਕ ਜੁੱਟ ਖੜੀ ਹੈ ਕੌਣ ਆਉਂਦਾ ਕੌਣ ਜਾਂਦਾ ਸਾਡੂੰ ਸਾਹ ਨਜ਼ਰ ਦੇ ਵਿੱਚ ਕੋਈ ਚੀਜ਼ ਹੈਗੀ ਸਾਰੇ ਹੈ ਲਹਿਰਾ ਗਾਗਾ ਦੇ ਕਈ ਆਗੂ ਨੇ ਜਿਵੇਂ ਦੂਜੇ ਦੋ ਪ੍ਰੋਗਰਾਮ ਰੱਖੇ ਗਏ ਸੀ ਤੁਸੀਂ ਰੱਖਿਆ ਸੀਗਾ ਉਧਰ ਦੂਜੇ ਪਾਸੇ ਰੱਖਿਆ ਕਿ ਬੀਰੀ ਸਿੰਘ 골ਡੀ ਪਹੁੰਚੇ ਸੀਗੇ ਕਿਵੇਂ ਦੇਖਦੇ ਹੋ ਕਿ ਉਹ ਵੀ ਆਖਰ ਨਾਲ ਜਾਣ ਇਹਦੇ ਵਿੱਚ ਕੀ ਗੱਲ ਹੈ ਕੋਈ ਗੱਲ ਨਹੀਂ ਸਾਡੇ ਬੱਚਿਆਂ 'ਚ ਕਿਤੇ ਵੀ ਰੱਖ ਲੈਣ ਅੱਜ ਵੀ ਰੱਖਿਆ ਹੋਇਆ ਸੀਗਾ ਲੇਕਿਨ ਉਸ ਥਾਂ ਤੇ ਕਿਉਂਕਿ ਟਾਈਮ ਦਾ ਦੱਸਿਆ ਨਹੀਂ ਸੀਗਾ ਪਹਿਲਾਂ ਪ੍ਰੋਗਰਾਮ ਦੀ ਅਪਰੂਵਲ ਨਹੀਂ ਸੀ ਹੋਈ ਨਹੀਂ ਜਾਇਆ ਗਿਆ ਤੇ ਤਾਂ ਹੀ ਇਹਨਾਂ ਨੇ ਆਪਣੇ ਵੱਲੋਂ 골ਡੀ ਨੂੰ ਭੇਜਿਆ ਪ੍ਰਧਾਨ ਹੈ ਬਈ ਜਲੇ ਤਾਂ ਸਾਰਿਆਂ ਦੀ ਨਮਾਇੰਦਗੀ ਲਈ ਬਾਤ ਇਹ ਕੋਈ ਗੱਲ ਨਹੀਂ ਬਾੜੀ ਮੋਟੀ ਗੱਲਾਂ ਹੁੰਦੀਆਂ ਪਰਿਵਾਰ ਦੀਆਂ ਸਾਡੇ ਬੱਚੇ ਸਾਰੇ ਸਾਰੇ ਇਸ ਵਕਤ ਇਹ ਨਹੀਂ ਤੇਰੇ ਮੇਰੇ ਕਰਕੇ ਵਾਲਾ ਵਕਤ ਨਹੀਂ ਹੈ ਇਸ ਵਕਤ ਤਾਂ ਇਹ ਹੈ ਕਿ ਤੁਸੀਂ ਕਿਹੜ ਇੱਕ ਪਾਸੇ ਜੇ ਆਪਾਂ ਦੇਖੀਏ ਪਿੱਤਲ ਦੀਆਂ ਗੋਲੀਆਂ ਪਈਆਂ ਤੇ ਇੱਕ ਪਾਸੇ ਸੋਨਾ ਤੇ ਹੀਰਾ ਪਿਆ ਇਸ ਕਰਕੇ ਸਾਨੂੰ ਅੱਜ ਬਚਾਉਣ ਵਾਸਤੇ ਲੋਕ ਜਾਨ ਦੀ ਤਲੀ ਤੇ ਧਰੀ ਤੇ ਫਿਰਦੇ ਆ ਸਾਰੇ ਵਰਗ ਔਖੇ ਨੇ ਸਾਰੇ ਲੋਕ ਔਖੇ ਨੇ ਅੱਜ ਉਹਨਾਂ ਦੀ ਆਵਾਜ਼ ਜਾ ਕੇ ਉੱਥੇ ਗੂੰਜੇ ਦਿੱਲੀ ਦੇ ਵਿੱਚ ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਜਾਨ ਦੀ ਬਾਜ਼ੀ ਲਾ ਕੇ ਲੜੇ ਇਹ ਸਾਹਮਣੇ ਮੈਨੂੰ ਕਹਿਣ ਦੀ ਲੋੜ ਨਹੀਂ ਸਾਰੇ ਪੰਜਾਬ ਨੇ ਦੇਖਿਆ ਸਖਪਾਲ ਖੈਰਾ ਪਬਲਿਕ ਮੁੱਦਿਆਂ ਤੇ ਲੋਕ ਦੇ ਮੁੱਦਿਆਂ ਤੇ ਜਾਨ ਦੀ ਬਾਜ਼ੀ ਲਾ ਕੇ ਲੜਿਆ ਤੇ ਇਸ ਕਰਕੇ ਲੋਕ ਆਪੋ ਤੌਰ ਤੇ ਉੱਠ ਕੇ ਤੁਰੇ ਬਹਿ ਆ ਜਿਤਾਉਣ ਵਾਸਤੇ ਸ਼ਾਨਦਾਰ ਜਿੱਤ ਹੋਣੀ ਹੈ